ਸਾਰੇ ਧਰਮਾਂ ਦੇ ਲੋਕਾਂ ਨੂੰ ਅਪੀਲ ਕਰੂੰਗਾ ਮਿਸਲ ਫੂਲ ਕੀ ਤਰਨਾ ਦਲ ਬਾਹੀਆ ਵੱਲੋਂ ਕਿ ਜਿਹੜੀ ਆ ਸ਼ਹੀਦੀ ਦਿਹਾੜਾ ਹੈ, ਇਹਨੂੰ ਪੂਰੀ ਸੋਗ ਸਮਾਗਮ ਦੇ ਨਾਲ ਮਨਾਉਣਾ ਚਾਹੀਦਾ ਹੈ।
ਚਲੋ ਭਾਈ, ਮਾੜਾ ਜਿਹਾ ਗਾਹਾਂ ਕਰ ਦਿਓ ਸਮਾਨ ਥੋੜਾ ਜਿਹਾ। ਹੋਰ ਸਾਰੇ ਸਾਧਨ ਆਪਣੇ ਵਿਚਾਲੇ। ਸੇਵਾਦਾਰੋ, ਧਿਆਨ ਰੱਖਿਆ ਕਰੋ ਥੋੜਾ ਜਿਹਾ।
ਇਸ ਸ਼ਹੀਦੀ ਦਿਹਾੜੇ ਨੂੰ ਪਹਿਲਾਂ ਤਾਂ ਸਾਰੀਆਂ ਸਿੱਖ ਸੰਗਤਾਂ ਜਿੰਨੀਆਂ ਵੀ ਆਈਆਂ ਨੇ, ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਤੋਂ ਚੱਲ ਕੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਤੇ ਨਾਲ ਗੁਰੂ ਕਾ ਜਿਹੜਾ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਸਿੱਖ ਸੰਗਤਾਂ ਨੇ, ਇਹ ਕੁਰਬਾਨੀ ਵੀ ਕਹਿਣਾ ਕਿ ਗਰਮੀ ਦਾ ਜੋ ਦਿਹਾੜਾ ਹੈ, ਇਹ ਦਿਨ ਨੇ, ਇਹ ਬੜੇ ਤਪ ਵਿੱਚ ਸ਼ਹੀਦੀ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਨੇ, ਪੰਜਵੇਂ ਪਾਤਸ਼ਾਹ ਜੀ ਨੇ। ਅੱਗੇ ਸੰਗਤ ਕਹਿਣ ਲੱਗੀ ਵੀ ਉੱਥੇ ਆਪਾਂ ਰੁਕਦੇ ਹਾਂ, ਆਪਾਂ ਦਰਬਾਰ ਸਾਹਿਬ ਆਉਂਦਾ ਹੈ। ਤੇ ਕਈ ਸੰਗਤਾਂ ਕਹਿਣ ਲੱਗੀਆਂ ਵੀ ਧੁੱਪ ਹੈ, ਤੱਤੇ ਪੈਰ, ਵੀ ਗੁਰੂ ਸਾਹਿਬ ਤੱਤੀ ਤਵੀ ਤੇ ਬੈਠੇ। ਇਸ ਕਰਕੇ ਆਪਾਂ ਨੂੰ ਵੀ ਗੁਰਸਿੱਖਾਂ ਨੂੰ ਉਸ ਦਿਨ ਨੂੰ ਯਾਦ ਕਰ ਲੈਣਾ ਚਾਹੀਦਾ। ਭਾਵ ਇਹ ਸੰਸਾਰ ਦੇ ਹੁੰਦੇ ਆ ਜਿਹੜੇ ਰਹਿਬਰ ਹੁੰਦੇ ਆ, ਇਹ ਕਿਸੇ ਇੱਕ ਧਰਮ ਦੇ ਨਹੀਂ, ਇੱਕ ਦੇ ਨਹੀਂ ਹੁੰਦੇ, ਸਭ ਧਰਮਾਂ ਦੇ ਸਾਂਝੇ ਹੁੰਦੇ ਆ। ਇਸ ਕਰਕੇ ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਅਪੀਲ ਕਰੂੰਗਾ ਮਿਸਲ ਫੂਲ ਕੀ ਤਰਨਾ ਦਲ ਬਾਹੀਆ ਵੱਲੋਂ ਕਿ ਜਿਹੜੀ ਆ ਸ਼ਹੀਦੀ ਦਿਹਾੜਾ ਹੈ, ਇਹਨੂੰ ਪੂਰੀ ਸੋਗ ਸਮਾਗਮ ਦੇ ਨਾਲ ਮਨਾਉਣਾ ਚਾਹੀਦਾ। ਇਹਦੇ ਵਿੱਚ ਕਸ਼ਟ ਸਹਾਰੇ ਆ ਸ਼ਹੀਦਾਂ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸਿਦਕ ਵਾਸਤੇ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਧਰਮ ਦੀ ਖਾਤਰ ਸ਼ਹੀਦ ਹੋਏ, ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਅੱਠਵੇਂ ਪਾਤਸ਼ਾਹ ਲੋਕਾਂ ਦੇ ਭਲੇ ਲਈ, ਬਿਮਾਰੀਆਂ ਨੂੰ ਜਦੋਂ ਖਤਮ ਕੀਤਾ, ਬਿਮਾਰੀਆਂ ਲੋਕਾਂ ਨੂੰ ਖਤਮ ਕਰਨ ਲੱਗੀ, ਉਦੋਂ ਬਿਮਾਰੀ ਨੂੰ ਰੋਕਣ ਵਾਸਤੇ ਗੁਰੂ ਅੱਠਵੇਂ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਸੀਸ ਦਿੱਤਾ। ਤੇ ਭਾਵ ਤਿੰਨ ਗੁਰੂਆਂ ਨੇ ਇਹ ਵੱਖਰੇ ਵੱਖਰੇ ਤੌਰ ਤੇ ਆਪਣੇ ਸਰੀਰਾਂ ਦਾ ਬਲੀਦਾਨ ਕੀਤਾ। ਸਾਰੀ ਮਹਾਮਾਰੀ ਨੂੰ ਆਪਣਾ ਸਰੀਰ ਦਿੱਤਾ ਗੁਰੂ ਹਰਕ੍ਰਿਸ਼ਨ ਜੀ ਨੇ, ਧਰਮ ਦੀ ਖਾਤਰ ਸਰੀਰ ਦਿੱਤਾ ਗੁਰੂ ਤੇਗ ਬਹਾਦਰ ਜੀ ਨੇ, ਸਿਦਕ ਦੀ ਖਾਤਰ, ਜਿਹਨੂੰ ਕਹਿੰਦੇ ਆ ਸਿੱਖੀ ਸਿਦਕ ਕਿਵੇਂ ਨਿਭਾਉਣਾ ਹੈ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਣਾ ਹੈ, ਗੁਰਸਿੱਖਾਂ ਨੂੰ ਦੱਸਿਆ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਨੇ, ਜਿਨ੍ਹਾਂ ਦਾ ਅੱਜ ਦਿਹਾੜਾ ਮਨਾ ਰਹੇ ਆ ਰਾਮਪੁਰਾ ਫੂਲ ਸੰਗਤਾਂ, ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟਿਆਂ ਦੇ, ਤੇ ਇੱਥੇ ਬਾਬਾ ਜੀਵਨ ਸਿੰਘ ਜੀ ਦੇ ਆਇਆਂ ਦਾ, ਉਹਨਾਂ ਦੀ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਦੁਆਰਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਛਾਉਣੀ ਫਾਟਕ ਨਿਹੰਗ ਸਿੰਘਾਂ, ਮਿਸਲ ਫੂਲਕੀ ਤਰਨਾ ਦਲ ਵਾਹੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਹੋਰ ਜੀ ਬਾਬਾ ਜੀ। ਛਕ ਲਓ, ਜਲ ਜੀਰਾ ਛਕ ਲਓ, ਠੰਡਾ ਪਾਣੀ ਛਕ।
ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ।
ਐਂ ਕਰੋ ਜੀ, ਐਂ ਕਰੋ।